ਜਾਨੀਆਂ ਖਿੱਚ ਵੇ ਪਾਣੀ ਦਾ ਡੋਲ, ਪਹਿਲੀ ਘੁੱਟ ਮੈਂ ਵੇ ਭਰਾਂ। ਜਾਨੀ ਖਿੱਚ ਵੇ ਪਾਣੀ ਦਾ ਡੋਲ, ਪਹਿਲੀ ਘੁੱਟ ਮੈਂ ਵੇ ਭਰਾਂ। ਜਾਨੀਆਂ ਵੇ ਵੇ ਭੈਣ ਦਾ ਸਾਕ ਵਿਚੋਲਣ ਮੈਂ ਵੇ ਬਣਾ। ਜਾਨੀਆਂ ਵੇ ਵੇ ਭੈਣੋਂ ਦਾ ਸਾਕ ਵਿਚੋਲਣ ਮੈਂ ਵੇ ਬਣਾ। ਜਾਨੀ ਦੀ ਮਾਂ ਘੱਗਰੀ ਲਿਆ ਸਾਡੇ ਆਈ, ਘੱਗਰੀ ਲਿਆਈ ਪਾਟੀ। ਕੌਣ ਤਏ ਦੇ ਧਾਗੇ ਵੱਟੂ, ਕੌਣ ਜਲਾਊ ਟਾਕੀ। ਸਾਡਾ ਬਾਪੂ, ਸਾਡਾ ਤਾਇਆ ਵੱਟੂ ਧਾਗੇ, ਬਾਪੂ ਲਾ ਦੂ ਟਾਕੀ। ਤਾਇਆ ਸਾਡਾ ਧਾਗੇ ਵੱਟੇ, ਮੇਰਾ ਬਾਪੂ ਲਾ ਦੂ ਟਾਕੀ। ਜਾਨੀ ਦੀ ਤਾਈ ਸਾਡੇ ਆ ਗਈ, ਘੱਗਰੀ ਲਿਆਈ ਪਾਟੀ। ਕੌਣ ਤਏ ਦੇ ਧਾਗੇ ਵੱਟੂ, ਕੌਣ ਜਲਾ ਦੂ ਟਾਕੀ। ਤਾਇਆ ਮੇਰਾ ਧਾਗੇ ਵੱਟੇ, ਬਾਪੂ ਲਾ ਦੂ ਟਾਕੀ।
ਨੀ ਸਮਾ ਲੈ ਬੈਰਣੇ, ਤੇਰੀ ਘੱਗਰੀ ਪਾਟੀ। ਨੀ ਸਮਾ ਲੈ ਬੈਰਣੇ, ਘੱਗਰੀ ਤੇਰੀ ਪਾਟੀ।
ਪੰਜਾਂ ਦਿਨਾਂ ਦਾ ਭਿੱਜ ਗਿਆ ਬਾਜਰਾ, ਪੰਨ ਲੱਗ ਜਾਂਦਾ ਤੇਰੇ। ਕੰਧ ਟੱਪਦੀ ਤੂੰ ਸਿੱਟ ਗਈ ਡੰਡੀ, ਲੌਂਗ ਗਵਾਚਾ ਵਿਹੜੇ। ਨੀ ਤੜਕੇ ਨੂੰ ਉੱਠ ਜੇਂਗੀ, ਮੈਨੂੰ ਸੁਪਨੇ ਆਉਣਗੇ ਤੇਰੇ। ਤੂੰ ਤੜਕੇ ਨੂੰ ਉੱਠ ਜੇਂਗੀ, ਮੈਨੂੰ ਸੁਪਨੇ ਆਉਣਗੇ ਤੇਰੇ। ਤੇਰੀ ਮੇਰੀ ਲੱਗੀ ਦੋਸਤੀ, ਲੱਗੀ ਐ ਮੈਡਾਂ ਓਹਲੇ। ਅੱਗੇ ਤਾਂ ਖਾਂਦੀ ਬਿਸਕੁਟ ਮੇਵੇ, ਹੁਣ ਕਿਉਂ ਚੱਬਦੀ ਛੋਲੇ? ਨੀ ਤੇਰੀ ਯਾਰੀ ਨੇ ਪੱਟ ਤੇ ਕਬੂਤਰ ਗੋਲੇ, ਨੀ ਤੇਰੀ ਯਾਰੀ ਨੇ। ਵਿਹੜੇ ਦੇ ਵਿੱਚ ਪੈ ਗਈ ਰਕਾਨੇ, ਚਿੱਟੀ ਬੁਰਕਾ ਤਾਣੀ। ਬਾਹਰੋਂ ਆ ਗਿਆ ਬਚਨਾ ਸੂਰਮਾ, ਕਹਿੰਦਾ ਕੀਹਦੀ ਪਈ ਐ ਖਤਰਾਣੀ। ਉੱਠ ਕੇ ਦੇ ਦੇ ਨੀ ਬਚਨੇ ਭੌਰ ਨੂੰ ਪਾਣੀ। ਉੱਠ ਕੇ ਦੇ ਦੇ ਨੀ ਬਚਨੇ ਭੌਰ ਨੂੰ ਪਾਣੀ।
ਵਾਹ ਬਈ ਵਾਹ।
ਗਲੀ ਗਲੀ ਵਣਜਾਰਾ ਫਿਰਦਾ, ਵੰਗਾਂ ਚੜ੍ਹਾ ਲੋ ਵੰਗਾਂ। ਸੱਸ ਮੇਰੀ ਨੇ ਵੰਗਾਂ ਚੜ੍ਹਾਈਆਂ ਨੀ, ਮੈਂ ਉਹ ਤੋਂ ਸੰਗਾਂ।